ਭਗਵੰਤ ਮਾਨ ਜੀ ਨੂੰ ਮਿਲੇ ਹੋ ਜੀ?
ਉਹ ਮਿਲਣੇ ਨਹੀਂ ਦਿੰਦੇ ਗੇ। ਪਰ ਨਹੀਂ, ਮੈਂ ਉੱਚੀ ਬੋਲਣਾ ਚਾਹੁੰਦੀ, ਪਰ ਮੈਨੂੰ ਬੁਲਾਓ ਨਾ। ਤੇ ਦੋ ਸਾਲ ਤੋਂ ਹੋ ਗਏ ਬੰਦੇ ਜੇਲ੍ਹਾਂ 'ਚ ਬੈਠੇ ਤੇ ਹਜੇ ਤੱਕ ਨਾਂ ਨਹੀਂ ਉਹਨਾਂ ਦਾ ਕੋਈ ਵੀ ਸਾਡੀ ਕਸਟਡੀ 'ਚ ਹੀ ਹੈ ਨਹੀਂਗੇ। ਰਾਮਦਾਸ, ਤੂੰ ਨਿਆਂ ਕਰ, ਤੂੰ ਫੈਸਲਾ ਕਰ। ਗੁਰੂ ਰਾਮਦਾਸ ਜੀ, ਤੂੰ ਫੈਸਲਾ ਕਰ।
ਤੁਹਾਡਾ
ਸਾਨੂੰ ਗੁੱਸਾ ਤਾਂ ਆਉਂਦਾ ਵੋਟਾਂ ਪਾਈਆਂ ਕਰਕੇ। ਜੇ ਅਸੀਂ ਵੋਟ ਨਾ ਪਾਈ ਹੁੰਦੀ ਨਾ।
ਮਸਲਾ ਕੀ ਮਾਤਾ ਜੀ, ਤੁਹਾਡਾ ਮਸਲਾ ਕੀ ਆ?
ਮਸਲਾ, ਮੇਰੇ ਹਸਬੈਂਡ ਜੇਲ੍ਹ 'ਚ ਬੈਠੇ, ਤੀਹ ਬੰਦੇ ਬੈਠੇ ਤੇ ਭਗਵੰਤ ਮਾਨ ਨੇ ਦੋ ਦਿਨ ਪਰਸੋਂ ਕਿਹਾ ਹੈ ਕਿ ਦਸਾਂ ਬੰਦਿਆਂ ਤੋਂ ਬਗੈਰ ਬੰਦਾ ਹੀ ਕੋਈ ਹੈ ਨਹੀਂਗਾ, ਤੇ ਸਾਡੇ ਬੰਦੇ ਕਿੱਧਰ ਗਏ? ਅੰਮ੍ਰਿਤਪਾਲ ਦਾ ਕਰਕੇ ਹੋਏ ਸੀਗੇ। ਅੰਮ੍ਰਿਤਪਾਲ ਦਾ ਕਰਕੇ ਸਿਰਫ ਗੁਨਾਹ ਉਹਨਾਂ ਦਾ ਇਹੋ ਸੀ, ਅੰਮ੍ਰਿਤ ਛਕਿਆ ਸੀ, ਨਸ਼ੇ ਛੱਡੇ ਸੀਗੇ, ਹੋਰ ਕੋਈ ਗੁਨਾਹ ਨਹੀਂ ਸੀ ਉਹਨਾਂ ਦਾ।
ਤੁਹਾਡੀ ਗੱਲ ਸੁਣੀ ਗਈ ਹੈ ਜੀ?
ਨਹੀਂ, ਪਛਾਂ ਹੀ ਸਿੱਟੀ ਜਾਂਦੇ ਫੜ ਫੜ ਕੇ। ਜਦੋਂ ਵੋਟਾਂ ਪਾਈਆਂ ਸੀ, ਉਦੋਂ ਕਗਾਹ ਫੜ ਫੜ ਕੇ ਕਰਦੇ ਸੀਗੇ। ਹੁਣ ਅਸੀਂ ਵੋਟਾਂ ਪਾਈਆਂ, ਸਾਡਾ ਤੇ ਜੀ ਕਰਦਾ ਹੱਥ ਫੜ ਕੇ ਫਿਰ ਆਪਦੇ।
ਕਿੱਥੇ ਹੈ ਜੀ ਤੁਹਾਡਾ ਤੁਹਾਡਾ ਅ, ਬੰਦਾ ਕਿੱਥੇ, ਕਿਹੜੀ ਜੇਲ੍ਹ 'ਚ ਆ?
ਅੰਮ੍ਰਿਤਸਰ ਜੇਲ੍ਹ ਚ ਆ ਜੀ।
ਅੱਛਾ ਜੀ।
ਅੰਮ੍ਰਿਤਸਰ ਜੇਲ੍ਹ ਚ ਆ ਰਣਜੀਤ ਸਿੰਘ। ਇੱਕ ਮੇਰੇ ਦਿਓਰ ਦਾ ਮੁੰਡਾ ਸੁਖਵਿੰਦਰ ਸਿੰਘ, ਇੱਕ ਮੇਰੇ ਨਨਾਣ ਦਾ ਮੁੰਡਾ ਡਿਬਰੂਗੜ੍ਹ ਗੁਰਨੀਤ ਸਿੰਘ ਕੁੱਕੜ ਵਾਲਾ।
ਅੱਛਾ ਜੀ। ਥੋੜੇ ਸਾਈਡ ਤੇ ਤੁਹਾਡੇ ਲਿਸਨ। ਅੱਛਾ ਜੀ, ਕਸੂਰ ਕੀ ਹੈ ਉਹਨਾਂ ਦਾ?
ਕਸੂਰ ਕੀ ਸੀ? ਅੰਮ੍ਰਿਤ ਛਕਿਆ ਸੀ, ਨਸ਼ੇ ਛੱਡੇ ਸੀ, ਇਹੀ ਕਸੂਰ ਸੀ ਬਸ, ਹੋਰ ਕੋਈ ਕਸੂਰ ਨਹੀਂ।
ਅੱਛਾ ਜੀ। ਅੱਛਾ ਜੀ।
ਅੱਜ ਤਾਂ ਅਸੀਂ ਗੁਰੂ ਰਾਮਦਾਸ ਦੇ ਅਰਦਾਸ ਕਰਨ ਆਏ ਸੀ ਵੀ ਸਾਡੇ ਬੰਦੇ ਉਹਨਾਂ ਨੇ ਗਵਾਤੇ ਆ ਤੇ ਹੁਣ ਗੁਰੂ ਰਾਮਦਾਸ ਤੂੰ ਲੱਭ।